ਪੰਜਾਬ ਪੁਲਿਸ ਦੇ IPS ਅਫਸਰ DIG Harcharan Singh ਭੁੱਲਰ ਦੇ ਮਾਮਲੇ ਦੇ ਵਿੱਚ ਲਗਾਤਾਰ ਜੋ ਉਹਨਾਂ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਅੱਜ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਕੇਸ ਦਰਜ ਹੋ ਗਿਆ ਹੈ। ਈਡੀ ਵੀ ਜਲਦੀ ਸ਼ੁਰੂ ਕਰ ਸਕਦੀ ਹੈ ਮਾਮਲੇ ਦੀ ਜਾਂਚ, ਜੋ ਆਮਦਨ ਤੋਂ ਵੱਧ ਜਾਇਦਾਦ ਬਣਾਈ ਗਈ ਹੈ। ਜਿਵੇਂ ਹੀ ਅੱਜ ਉਹਨਾਂ ਦਾ ਵਿਚੋਲਾ ਕ੍ਰਿਸ਼ਨੂ ਨੂੰ ਸੀਬੀਆਈ ਨੇ 9 ਦਿਨਾਂ ਲਈ ਰਿਮਾਂਡ ਤੇ ਲਿਆਂਦਾ ਹੈ, ਵੱਡੇ ਖੁਲਾਸੇ ਹੋਏ ਨੇ ਜੋ ਉਹਨਾਂ ਦੀ ਆਮਦਨ ਦੇ ਬਾਰੇ। ਤੁਸੀਂ ਜੁੜੇ ਹੋ ਲੋਕ ਰਾਏ ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਸੀਬੀਆਈ ਨੇ ਰੋਪੜ ਰੇਂਜ ਦੇ ਮੁਲਤਵ ਕੀਤੇ ਗਏ DIG Harcharan Singh ਭੁੱਲਰ ਦੇ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਹੈ, ਜਿਸ ਨੂੰ ਸੀਬੀਆਈ ਨੇ ਇੱਕ ਸਕ੍ਰੈਪ ਡੀਲਰ ਤੋਂ 8 ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀ ਔਰ ਉਹਨਾਂ ਨੂੰ 14 ਦਿਨਾਂ ਲਈ ਨਿਆਂਇਕ ਹਿਰਾਸਤ ਵਿੱਚ ਭੇਜਿਆ ਹੋਇਆ ਹੈ। ਸੋ ਚੰਡੀਗੜ੍ਹ ਦੀ ਬੁੜੇਲ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਤੋਂ ਬਾਅਦ ਉਹਨਾਂ ਦੇ ਆਮਦਨ ਨੂੰ ਲੈ ਕੇ ਜੋ ਸੀਬੀਆਈ ਨੇ ਜਾਂਚ ਕੀਤੀ ਔਰ ਉਹਨਾਂ ਦੇ ਘਰ ਦੇ ਵਿੱਚੋਂ ਜੋ ਨਗਦੀ ਕੈਸ਼ ਬਰਾਮਦ ਹੋਈ ਤੇ ਹੋਰ ਉਹਨਾਂ ਦੇ ਜਿਹੜੇ ਬੈਂਕ ਲੋਕਰ ਖੰਗਾਲੇ ਗਏ, ਬੈਂਕਾਂ ਦੇ ਖਾਤੇ ਦੇਖੇ ਗਏ ਤੇ ਉਹਨਾਂ ਦੀ ਜਾਇਦਾਦ ਸਭ ਤੋਂ ਵੱਧ ਜਾਇਦਾਦ ਨਿਕਲੀ ਹੈ, ਜਿਸ ਨੂੰ ਲੈ ਕੇ ਹੁਣ ਈਡੀ ਦੇ ਵੱਲੋਂ ਵੀ ਉਹਨਾਂ ਨੂੰ ਬੁਲਾਇਆ ਜਾਵੇਗਾ ਤੇ ਸੀਬੀਆਈ ਨੇ ਜੋ ਉਹਨਾਂ ਦੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਹੈ। ਸੋ 14 ਦਿਨਾਂ ਲਈ ਜੋ ਨਿਆਂਇਕ ਹਿਰਾਸਤ ਵਿੱਚ ਨੇ, ਉਹਨਾਂ ਨੂੰ ਹੁਣ ਕਿਸੇ ਸਮੇਂ ਵੀ ਫਿਰ ਦੁਬਾਰਾ ਰਿਮਾਂਡ ਤੇ ਲਿਆ ਸਕਦੀ ਹੈ ਸੀਬੀਆਈ। ਜੋ ਭੁੱਲਰ ਦੀ ਨਿਆਂਇਕ ਹਿਰਾਸਤ 31 ਅਕਤੂਬਰ ਨੂੰ ਖਤਮ ਹੋ ਰਹੀ ਹੈ। ਸੀਬੀਆਈ ਜਾਂਚ ਵਿੱਚ ਪਾਇਆ ਗਿਆ ਕਿ ਅਗਸਤ ਅਤੇ ਸਤੰਬਰ 2025 ਵਿੱਚ ਭੁੱਲਰ ਦੀ ਮਾਸਿਕ ਤਨਖਾਹ ਲਗਭਗ 4,74,000 ਰੁਪਏ ਪ੍ਰਤੀ ਮਹੀਨਾ ਸੀ ਤੇ ਸਾਲ 2024-25 ਲਈ ਉਸ ਦੀ ਘੋਸ਼ਿਤ ਕੁੱਲ ਆਮਦਨ ਲਗਭਗ 45.95 ਲੱਖ ਸੀ, ਜੋ ਕਿ ਟੈਕਸਾਂ ਤੋਂ ਬਾਅਦ ਲਗਭਗ 32 ਲੱਖ ਰੁਪਏ ਸ਼ੁੱਧ ਆਮਦਨ ਬਣਦੀ ਏ। ਸੀਬੀਆਈ ਨੇ ਉਸਦੇ ਘਰ ਜਦੋਂ ਛਾਪੇਮਾਰੀ ਕੀਤੀ ਤਾਂ ਉਸਦੇ ਘਰ ਤੋਂ ਨਗਦ ਕੈਸ਼ 7 ਕਰੋੜ 36 ਲੱਖ ਰੁਪਏ ਬਰਾਮਦ ਹੋਏ। ਇਹ ਰਕਮ ਉਸਦੀ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਨਾਲ ਮੇਲ ਨਹੀਂ ਖਾਂਦੀ ਸੀ ਤੇ ਇਹ ਆਮਦਨ ਜੋ ਉਸਦੀ ਏ ਜਾਇਦਾਦ ਦੇ ਨਾਲ ਹਿੱਸਾ ਨਹੀਂ ਸੀ। ਇਹ ਸਾਰੀ ਆਮਦਨ ਜਿਹੜੀ ਏ ਉਸਨੇ ਗੈਰ ਕਾਨੂੰਨੀ ਢੰਗ ਨਾਲ ਇਕੱਠੀ ਕਰਕੇ ਰੱਖੀ ਸੀ। ਅਹੁਦੇ ਦੀ ਦੁਰਵਰਤੋਂ ਕਰਦਿਆਂ ਹੋਇਆਂ ਉਹਨਾਂ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਗਲਤ ਢੰਗ ਨਾਲ ਲਾਭ ਪਹੁੰਚਾਇਆ ਅਤੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਹੈ। ਜਾਂਚ ਏਜੰਸੀਆਂ ਨੇ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੀ ਧਾਰਾ 13/1B ਅਤੇ 13/2 ਦੇ ਤਹਿਤ ਮਾਮਲੇ ਦੀ ਹੋਰ ਜਾਂਚ ਆਪਣੇ ਦਿੱਲੀ ਹੈੱਡਕੁਆਰਟਰ ਨੂੰ ਕਰਨ ਦੀ ਸਿਫਾਰਸ਼ ਕੀਤੀ ਹੈ। ਇਹ ਸਮਝਿਆ ਜਾਂਦਾ ਹੈ ਕਿ ਈਡੀ ਜੋ ਇਨਫੋਰਸਮੈਂਟ ਡਾਇਰੈਕਟਰ ਦੇ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਜਾ ਸਕੇਗੀ। ਸੋ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ, ਪੁੱਤਰ ਤੇ ਧੀ ਦੇ ਨਾਂ ਤੇ ਵੀ ਬਹੁਤ ਜ਼ਿਆਦਾ ਜਾਇਦਾਦ ਨਾਂ ਲਵਾਈ ਹੋਈ ਹੈ, ਜੋ ਕਿ CBI ਨੇ ਭੁੱਲਰ ਦੇ ਵਿਰੁੱਧ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਤੇ ਉਸ ਦੇ ਚੰਡੀਗੜ੍ਹ ਸਥਿਤ ਘਰ ਦੀ ਜਦੋਂ ਤਲਾਸ਼ੀ ਲਈ ਗਈ, ਘਰ ਤੋਂ ਨਕਦੀ ਤੋਂ ਇਲਾਵਾ 2.32 ਕਰੋੜ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣੇ ਬਰਾਮਦ ਹੋਏ, 26 ਮਹਿੰਗੀਆਂ ਘੜੀਆਂ, ਪੰਜ ਲਗਜ਼ਰੀ ਗੱਡੀਆਂ, ਜਿਨ੍ਹਾਂ ਵਿੱਚੋਂ ਇੱਕ ਮਰਸਡੀ ਅਤੇ ਇੱਕ ਆਡੀ ਸ਼ਾਮਲ ਹੈ, ਇਹ ਵੀ ਬਰਾਮਦ ਕੀਤੀਆਂ ਗਈਆਂ। 150 ਏਕੜ ਖੇਤੀਬਾੜੀ ਜ਼ਮੀਨ, ਚੰਡੀਗੜ੍ਹ ਵਿੱਚ ਦੋ ਘਰ ਅਤੇ ਕਈ ਵਪਾਰਕ ਜਾਇਦਾਦ ਦੇ ਦਸਤਾਵੇਜ਼ ਵੀ ਜ਼ਬਤ ਕੀਤੇ ਗਏ। ਔਰ ਇਹ ਜਾਇਦਾਦਾਂ DIG ਦੀ ਪਤਨੀ ਤੇਜਿੰਦਰ ਕੌਰ, ਉਹਨਾਂ ਦੇ ਪੁੱਤਰ ਗੁਰਪ੍ਰਤਾਪ ਸਿੰਘ ਤੇ ਉਹਨਾਂ ਦੀ ਧੀ ਤੇਜਿੰਦਰਪਾਲ ਕੌਰ ਦੇ ਨਾਂ ਤੇ ਸ਼ਾਮਲ ਨੇ। ਸੋ ਇਸ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਵੀ ਜਾਇਦਾਦ ਜਿਹੜੀ ਹੈ, ਦੁਬਈ ਦੇ ਵਿੱਚ ਦੋ ਫਲੈਟ ਤੇ ਕੈਨੇਡਾ ਦੇ ਵਿੱਚ ਤਿੰਨ ਫਲੈਟ ਜਿਹੜੇ ਨੇ, ਉਹ ਵੀ ਜਾਇਦਾਦ ਦੇ ਵਿੱਚ ਜੋੜੇ ਗਏ ਨੇ, ਜੋ ਬਾਹਰ ਦੇ ਵਿੱਚ ਉਹਨਾਂ ਨੇ ਆਪਣੀ ਜਾਇਦਾਦ ਬਣਾਈ ਹੈ। ਸੋ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਜਦੋਂ ਕਿ ਉਹਨਾਂ ਦਾ ਵਿਚੋਲਾ ਕ੍ਰਿਸ਼ਨੂੰ, ਜਿਨ੍ਹਾਂ ਨੂੰ ਅੱਜ CBI ਨੇ 9 ਦਿਨਾਂ ਲਈ ਰਿਮਾਂਡ ਤੇ ਲਿਆਂਦਾ ਔਰ ਪਹਿਲੇ ਦਿਨ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਹੁਣ CBI ਜੋ ਸਖਤੀ ਨਾਲ ਪੁੱਛਗਿੱਛ ਕਰੇਗੀ, ਜਿਸ ਦੇ ਨਾਲ ਹੋਰ ਵੀ ਅਫਸਰਾਂ ਦਾ ਜਿਹੜਾ ਕਿ ਗਾਜ ਡਿੱਗ ਸਕਦੀ ਹੈ, ਹੋਰ ਵੀ ਅਫਸਰਾਂ ਨੂੰ ਜਿਹੜਾ ਕਿ ਪੁੱਛਤਾਛ ਕੀਤੀ ਜਾ ਸਕਦੀ ਹੈ। ਜੋ ਕ੍ਰਿਸ਼ਨੂੰ ਦੇ ਕੋਲ ਉਹਨਾਂ ਦੇ ਨਾਮ ਨੇ ਉਹਨਾਂ ਅਫਸਰਾਂ ਦੇ ਵੀ, ਔਰ ਡਾਇਰੀ ਦੇ ਵਿੱਚ ਵੀ ਕੁਝ ਨੰਬਰ ਮਿਲੇ ਸੀ ਜਿਹੜੇ ਪੰਜਾਬ ਦੇ ਵਿੱਚ ਉਹ ਅਫਸਰ ਨੇ ਪੁਲਿਸ ਦੇ ਵਿੱਚ। ਸੋ ਇੱਕ ਪਾਸੇ ਪੁਲਿਸ ਦੇ ਵਿੱਚ ਬਹੁਤ ਵੱਡਾ ਹੜਕੰਪ ਮਚਿਆ ਹੋਇਆ ਹੈ, ਪੁਲਿਸ ਦੇ ਸਾਰੇ ਅਫਸਰ ਸਹਿਮੇ ਹੋਏ ਨੇ ਕਿ ਕਿਤੇ ਉਹਨਾਂ ਦਾ ਨਾਮ ਵਿੱਚ ਸਾਹਮਣੇ ਨਾ ਆ ਜਾਵੇ, ਜਿਸ ਕਰਕੇ ਪੰਜਾਬ ਪੁਲਿਸ ਨੂੰ ਕੱਲ੍ਹ ਪੰਜਾਬ ਦੇ CM ਨੇ ਨਸੀਹਤ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜੋ ਵੀ ਇੱਕ ਦਿਨ ਚੋਰ ਦਾ ਤੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਹੁੰਦਾ ਹੈ। ਜਿਹੜਾ ਪੈਸੇ ਇਕੱਠੇ ਕਰ ਰਿਹਾ ਹੈ, ਉਹ ਪੈਸਾ ਸਾਡੇ ਨਾਲ ਨਹੀਂ ਜਾਣਾ। ਸੋ ਸਿਰਫ ਤੇ ਸਿਰਫ ਇਮਾਨਦਾਰੀ ਤੇ ਚੰਗੇ ਕੰਮ ਹੀ ਸਾਡੇ ਨਾਲ ਜਾਣੇ ਨੇ। ਸੋ ਹਰਚਰਨ ਸਿੰਘ ਭੁੱਲਰ ਜਿਹੜੇ ਕਿ ਬਹੁਤ ਵੱਡੇ ਅਫਸਰ ਸੀ, ਉਹਨਾਂ ਦੇ ਪਿਤਾ ਵੀ DGP ਰਹੇ ਨੇ ਪੰਜਾਬ ਦੇ, ਪਰ ਉਹਨਾਂ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਦੇ ਹੋਏ ਜੋ ਆਪਣੀ ਜਾਇਦਾਦ ਇਕੱਠੀ ਕੀਤੀ ਹੈ, ਇਸ ਨਾਲ ਪੂਰੀ ਪੰਜਾਬ ਪੁਲਿਸ ਦੇ ਉੱਪਰ ਬਹੁਤ ਵੱਡਾ ਕਲੰਕ ਲੱਗਿਆ ਹੈ, IPS ਅਫਸਰਾਂ ਦੇ ਉੱਪਰ ਕਲੰਕ ਲੱਗਿਆ ਹੈ, ਜੋ ਕਿ ਬਹੁਤ ਹੀ ਵੱਡੇ ਸੀਨੀਅਰ ਅਫਸਰ ਹੁੰਦੇ ਨੇ, ਪਰ ਉਹ ਛੋਟਿਆਂ ਨੂੰ ਅੱਗੇ ਕੀ ਕਹਿਣਗੇ ਜਿਨ੍ਹਾਂ ਨੇ ਆਪ ਲੱਖਾਂ ਰੁਪਈਏ ਰਿਸ਼ਵਤ ਲਈ ਹੈ। ਸੋ ਪੰਜਾਬ ਦੇ ਵਿੱਚ ਜੋ CBI ਦੇ ਵੱਲੋਂ ਤੇ ED ਦੇ ਵੱਲੋਂ ਹੁਣ ਨਜ਼ਰਾਂ ਆਪਣੀਆਂ ਤਿੱਖੀਆਂ ਕੀਤੀਆਂ ਹੋਈਆਂ ਨੇ, ਕਿਉਂਕਿ ਪੰਜਾਬ ਦੀ ਜੋ ਸਰਕਾਰ ਹੈ ਜਾਂ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਸੀ, ਇਹ ਸਾਰੀਆਂ ਕਿਤੇ ਨਾ ਕਿਤੇ ਇਹਨਾਂ ਅਫਸਰਾਂ ਦੇ ਨਾਲ ਜੋ ਰਲੀਆਂ ਹੋਈਆਂ ਸੀ। ਜੋ ਇਹ ਅਫਸਰ ਅੱਜ ਤੋਂ ਰਿਸ਼ਵਤ ਨਹੀਂ ਲੈ ਰਹੇ, ਇਹ ਪਿਛਲੇ ਲੰਬੇ ਸਮੇਂ ਤੋਂ ਰਿਸ਼ਵਤ ਲੈ ਕੇ ਇਹ ਧਨ ਇਕੱਠਾ ਕਰ ਰਹੇ ਨੇ। ਸੋ ਪੰਜਾਬ ਸਰਕਾਰ ਜਿਹੜੀ ਹੈ ਹੁਣ ਚੁੱਪ ਹੈ। ਇਸ ਨੂੰ ਲੈ ਕੇ ਜੋ CBI ਦੇ ਵੱਲੋਂ ਕਿਸੇ ਸਮੇਂ ਵੀ ਕਿਸੇ ਅਫਸਰ ਦੇ ਉੱਪਰ ਰੇਡ ਕੀਤੀ ਜਾ ਸਕਦੀ ਹੈ।